ਤੁੱਕੇ ਚੱਬਣੀਆਂ ਤਿੰਨ ਜਣੀਆਂ ਨੇ ਘਰ 'ਚ, ਇੱਕ ਨੂੰ ਵੀ ਬੇਸਿਕ ਨੌਨਸੈਂਸ ਨਹੀਂ ਹੈਗੀ। ਚਿੱਟਾ ਕੁੜਤਾ ਪਜਾਮਾ ਸਿਉਂ ਕੇ ਰੱਖਤਾ, ਭੋਗ ਤੇ ਜਾਣਾ ਮੈਂ।
ਓਹੋ, ਕਿਉਂ ਖਿਲਾਰਤੇ? ਪ੍ਰੈਸ ਕੀਤੇ ਸੀ।
ਸੋਹਣਾ ਸਿਉਂਤਾ ਨਾ ਪੁੱਤ, ਚੀਨਾ ਕਬੂਤਰ ਲੱਗੂ ਮੇਰਾ ਜਵਾਈ।
ਨਾ ਤੇਥੋਂ ਪੈਂਟ ਸ਼ਰਟ ਨਹੀਂ ਸਿਉਂਤੀ ਗਈ। ਬੁੱਗੇ, ਜਿੱਦੇ ਮੈਂ ਮਰ ਗਿਆ ਨਾ, ਉਦੋਂ ਲਾ ਦਿਓ ਮੇਰੇ ਟਾਈ, ਨਾਲੇ ਤਾਂ ਤੁਹਾਨੂੰ ਬੈਣ ਪਾਉਣੇ ਸੌਖੇ ਹੋ ਜਾਣਗੇ। ਹੈ ਖਿੱਚ ਖਿੱਚ ਕਰਿਓ, ਹਾਏ ਵੇ ਮਰ ਗਈ ਵੇ, ਉੱਠ ਵੇ ਹਾਏ। ਬੁੱਗੇ, ਮੈਂ ਬਰਾਤ ਜਾਣਾ ਹੈ। ਜੇ ਪਤਾ ਹੋਵੇ ਨਾ ਆਪਦਾ ਖਾਨਾ ਖਾਲੀ ਹੈ ਤਾਂ ਕਿਸੇ ਸਿਆਣੇ ਬੰਦੇ ਦੀ ਸਲਾਹ ਲੈ ਲਈ ਹੁੰਦੀ ਹੈ ਵੀ ਜੀ ਤੁਸੀਂ ਸਵੇਰੇ ਕੀ ਪਾਉਂਗੇ, ਬਣਾ ਦਿੰਨੀ ਆ। ਹੁਣ ਮੂੰਹ ਐ ਕਿਉਂ ਕਰਿਆ? ਚੱਲ ਫਟਾਫਟ ਸਿਉਂਦੇ।
ਪਰ ਅਸੀਂ ਤਾਂ ਗਿੱਧਾ ਪਾਉਣ ਜਾਣਾ ਸੀ।
ਕੀ ਕਰਾਂ ਫਿਰ ਮੈਂ? ਗਿੱਧਾ ਨਾ ਹੋ ਗਿਆ ਰੱਬ ਹੋ ਗਿਆ ਜਿਹੜਾ ਮੈਂ ਬਰਾਤ ਜਾਣਾ ਉਹ ਹੈ। ਤੁਸੀਂ ਤਾਂ ਵੀਹ ਵਾਰੀ ਗਿੱਧਾ ਪਾਉਣਾ ਹੁੰਦਾ ਹੈ। ਜਦੋਂ ਬਰਾਤ ਤੁਰੂ ਉਦੋਂ ਗਿੱਧਾ, ਕੁੜੀ ਆਊ ਤਾਂ ਗਿੱਧਾ, ਪਿੱਛੋਂ ਗਿੱਧਾ, ਕੁੜੀ ਨੇ ਸੂਟ ਪਾ ਲਿਆ ਤਾਂ ਗਿੱਧਾ, ਰਾਤ ਨੂੰ ਗਿੱਧਾ, ਗਿੱਧਾ ਨਾ ਹੋ ਗਿਆ। ਜਿੰਨੀਆਂ ਤੁਹਾਨੂੰ ਬੋਲੀਆਂ ਯਾਦ ਨੇ ਨਾ, ਇੰਨਾ ਕਿਤੇ ਪੜ ਲੈਂਦੀਆਂ ਜੱਜਣੀਆਂ ਲੱਗ ਜਾਂਦੀ ਹੁਣ ਨੂੰ। ਚਲੋ ਜੀ ਕੋਈ ਨਹੀਂ, ਮੈਂ ਤਾਂ ਪੁਰਾਣੀ ਪੈਂਟ ਸ਼ਰਟ ਪਾ ਲੂੰ, ਤੁਸੀਂ ਜਾਓ ਗਿੱਧਾ ਪਾਉਣ। ਤੁਹਾਡਾ ਨਾ ਗਿੱਧਾ ਰਹਿ ਜੇ, ਗਿੱਧਾ ਰਹਿ ਗਿਆ ਪੰਜਾਬ ਦਾ ਵਿਕਾਸ ਨਹੀਂ ਰੁਕ ਜੂ। ਜਾਓ ਪਾ ਲਓ ਗਿੱਧਾ, ਦਿਮਾਗ ਖਰਾਬ ਕਰਿਆ। ਉਹ ਮੰਮੀ ਜੀ, ਤੁਸੀਂ ਮਾਮਾ ਧੀਆਂ ਰਲ ਕੇ ਮਾੜਾ ਜਿਹਾ ਫਟਾਫਟ ਸਿਉਂ ਦਿਓ ਯਾਰ। ਬੀਬੀ ਜਾ ਪਾ ਜਾ, ਤੂੰ ਜਾਇਆ ਉਹਨਾਂ ਦੇ ਗਿੱਧੇ ਤੇ।
ਨਾ ਪੁੱਤ, ਮੈਂ ਵੀ ਬਟਨ ਬਟਨ ਲਵਾ ਦੂੰ ਨਾਲ ਇਹਨਾਂ ਦੇ।
ਬੀਬੀ, ਇੱਕ ਤਾਂ ਤੈਨੂੰ ਆਪਦਾ ਪੁੱਤ ਨਹੀਂ ਦੀਂਦਾ, ਮਿੰਟ 'ਚ ਤੁਹਾਡੀ ਨਾਰੀਵਾਦ ਏਕਤਾ ਬੁੜਕਣ ਲੱਗ ਪੈਂਦੀ ਹੈ। ਤੁਸੀਂ ਤਾਂ ਸਾਨੂੰ ਨੀਵਾਂ ਹੀ ਦਿਖਾਉਣਾ ਹੁੰਦਾ ਹੈ। ਆਹ ਪੁੱਤਾਂ ਨੇ ਰੱਖੀ ਨਹੀਂ, ਮੈਂ ਘਰੇ ਰੱਖ ਰੱਖੀ ਹੈ, ਮੈਂ ਤਾਂ ਵੀ ਮਾੜਾ। ਚਲੋ ਕੋਈ ਨਹੀਂ, ਅਸੀਂ ਦੁਸ਼ਟ, ਅਸੀਂ ਜ਼ਾਲਮ, ਤੁਸੀਂ ਭੋਲੀਆਂ ਚਿੜੀਆਂ। ਦਿਮਾਗ ਖਰਾਬ ਕਰਿਆ। ਆ ਜਾ ਪੁੱਤ ਓਏ, ਆਪਾਂ ਚੱਲੀਏ ਗਿੱਧਾ ਦੇਖ ਕੇ ਆਉਂਦੇ ਹਾਂ।